ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਬਹੁਤ ਸਾਰਾ ਮੇਰੇ YouTube channel ਤੇ, ਨਾਲ Instagram page ਤੇ Facebook page ਤੇ ਵੀ ਜੀ ਆਇਆਂ ਨੂੰ, ਸਭ ਦਾ ਸਵਾਗਤ ਹੈ ਜੀ ਤੁਹਾਡਾ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗਾ ਆ। ਜਿਹੜੇ ਆਉਣਗੇ ਸੂਟ ਅੱਜ ਸਾਰੇ ਬਿਨਾਂ ਦੁਪੱਟੇ ਤੋਂ, ਬਹੁਤ ਸੋਹਣੇ ਸਟਾਕ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਸਟਾਕ ਬਹੁਤ ਸਾਰਾ ਆ ਜਿਹੜਾ ਆਪਣੇ ਕੋਲ ਨਵਾਂ ਆਇਆ ਆ ਤੇ ਨਵੇਂ ਸੂਟ ਬਣ ਕੇ ਆਏ ਨੇ ਸਿੰਧੀ ਬੂਟੀ ਦੇ ਵਿੱਚ। ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਤੇ ਮੈਂ ਨਾ ਇਹ ਕਲੈਕਸ਼ਨ ਜਿਹੜੀ ਸੀ ਨਾ ਸਿੰਧੀ ਬੂਟੀ ਲਿਆਉਣੀ ਬੰਦ ਕਰਤੀ ਸੀਗੀ। ਕਾਰਨ ਕੀ ਸੀ ਕਿ ਮਾਰਕੀਟ ਦੇ ਵਿੱਚ ਨਾ ਬਹੁਤ ਜ਼ਿਆਦਾ ਸਟਾਕ ਜਿਹੜਾ ਹੈ ਨਾ ਇਹਦਾ ਆ ਗਿਆ ਹੈਗਾ ਤੇ ਪਰ ਭੈਣਾਂ ਦੇ ਮੈਸੇਜ ਤੇ ਪਿਆਰ ਹੀ ਤੁਸੀਂ ਇੰਨਾ ਦਿੱਤਾ ਕਿ ਮੈਨੂੰ ਦੁਬਾਰੇ ਮਜਬੂਰ ਕਰ ਦਿੱਤਾ ਤੁਸੀਂ ਇਹ ਰੀਸਟਾਕ ਕਰਨ ਦੇ ਉੱਤੇ। ਤੇ ਸੋ ਇਹ ਮਸਲੀਨ ਦੇ ਉੱਤੇ ਸਿੰਧੀ ਬੂਟੀ ਰੈਡੀ ਹੋਈ ਆ, ਕਰੇਪ ਤੇ ਵੀ ਹੋਈ ਆ ਤੇ ਤੁਹਾਨੂੰ ਮੈਂ ਦਿਖਾਉਣਾ ਸੋਹਣੇ ਸੋਹਣੇ ਸੂਟ। ਜਲਦੀ ਜਲਦੀ ਬੁੱਕ ਕਰ ਲਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਵੇਟ ਕਰਨ ਡੀਆਂ ਹੈ ਪਸ਼ਮੀਨੇ ਦੇ ਸੂਟਾਂ ਦੇ ਉੱਤੇ ਸਿੰਧੀ ਬੂਟੀ ਦੇ ਡਿਜ਼ਾਈਨ ਦਾ, ਉਹ ਵੀ ਅਗਲੇ ਹਫਤੇ ਤੋਂ ਲਾਂਚ ਹੋ ਜਾਣੇ ਆ, ਤੁਸੀਂ ਉਹ ਵੀ ਜਰੂਰ ਚੈੱਕ ਕਰ ਲਿਓ। ਇੱਕ ਹਫਤੇ ਦਾ ਟਾਈਮ ਹੋਰ ਦਿਓ ਬਸ, ਉਹ ਵੀ ਡਿਜ਼ਾਈਨ ਜਿਹੜੇ ਲੱਗੇ ਆ ਉਹ ਵੀ ਰੈਡੀ ਹੋ ਕੇ ਆ ਜਾਣਗੇ ਜੀ। ਤੇ ਫਿਲਹਾਲ ਅੱਜ ਦੇ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਸੋਹਣੇ ਨੇ ਤੇ ਸਾਰੇ ਜਿਹੜੇ ਜੇ ਤੁਹਾਡੀ ਪਸੰਦ ਤੇ ਤੁਹਾਡੀ ਡਿਮਾਂਡ ਦੇ ਵਿੱਚ ਆਪਾਂ ਲੈ ਕੇ ਆਏ ਆ। ਸੋ ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਸਟਾਕ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਸੂਟ ਲੈ ਲਿਓ। ਆਫਰ ਸੋਹਣੀ ਜਿਹੀ ਦਊਂਗਾ ਮੈਂ ਵੀਡੀਓ ਦੇ ਵਿੱਚ, ਸੁਣਿਓ ਜਰੂਰ। ਤੇ ਇਹਨਾਂ ਸੂਟਾਂ ਤੋਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਦੇਣੀਆਂ ਚਾਹੁੰਦਾ ਜੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਬਾਬੇ ਨਾਨਕ ਜੀ ਦਾ ਗੁਰਪੁਰਬ ਆ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਮੇਰੇ ਮੇਰੀ ਸਾਰੀ ਟੀਮ ਵੱਲੋਂ ਤੇ ਅਨਹਦ ਬੁਟੀਕ ਵੱਲੋਂ ਦਿਲੋਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਸਾਰੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਬਾਬਾ ਨਾਨਕ ਕਿਰਪਾ ਕਰੇ, ਸਾਰੇ ਖੁਸ਼ ਰਹਿਣ, ਘਰ ਆਪਣੇ ਪਰਿਵਾਰ ਦੇ ਵਿੱਚ ਹੱਸਦੇ ਹੱਸਦੇ ਖੇਡਦੇ ਰਹੋ ਤੇ ਖੁਸ਼ੀਆਂ ਮਾਣਿਓ। ਫਿਰ ਇੱਕ ਵਾਰੀ ਬਾਬਾ ਨਾਨਕ ਜੀ ਦੇ ਗੁਰਪੁਰਬ ਦੀਆਂ ਬਹੁਤ ਸਾਰੀਆਂ ਵਧਾਈਆਂ ਜੀ। ਤੇ ਲਓ ਜੀ ਸੰਗਤੇ, ਵੀਡੀਓ ਕਰਦੇ ਆ ਸ਼ੁਰੂ। ਸੰਗਤੇ ਮੈਂ ਤਾਂ ਕਿਹਾ, ਤੁਹਾਨੂੰ ਪਤਾ ਅੱਜ ਬਾਬਾ ਨਾਨਕ ਜੀ ਦਾ ਗੁਰਪੁਰਬ ਆ ਤੇ ਤੁਸੀਂ ਵੀ ਮੇਰੇ ਵਾਸਤੇ ਸਾਰੀਆਂ ਸੰਗਤਾਂ ਜੇ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ। ਸੋ ਵੀਡੀਓ ਸ਼ੁਰੂ ਕਰਦਾ ਆ। ਮਸਲੀਨ ਦਾ ਸੂਟ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ, ਬਿਨਾਂ ਦੁਪੱਟੇ ਤੋਂ ਜੇ, ਤੇ ਇਹਦਾ ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਸ਼ਿਪ। ਤੇ ਚਾਰ ਸੂਟ ਬੁੱਕ ਕਰਦੇ ਜੇ ਤੁਸੀਂ ਤੇ ਚਾਰ ਸੂਟ ਆਪਾਂ ਤੁਹਾਨੂੰ ਦੇ ਦੇਣੇ ਸਿਰਫ ਉੱਨੀ ਸੌ ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਵਿੱਚ। ਆਲ ਓਵਰ ਇੰਡੀਆ 'ਚ ਚਾਰ ਸੂਟ ਬੁੱਕ ਕਰਦੇ ਜੇ ਤੇ ਫ੍ਰੀ ਸ਼ਿਪਿੰਗ 'ਚ ਦਊਂਗਾ, ਜਿਹਦਾ ਰੇਟ ਆਉਣਾ ਉੱਨੀ ਸੌ ਰੁਪਈਆ। ਤੇ ਸਿੰਗਲ ਸੂਟ ਬੁੱਕ ਕਰਦੇ ਜੇ ਤੇ ਇਹ ਤੁਹਾਨੂੰ ਪੈ ਜਾਣਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਦਾ। ਦੋ ਬੁੱਕ ਕਰਦੇ ਜੇ ਤੇ ਹਜ਼ਾਰ ਰੁਪਈਏ ਦੇ, ਬਿਨਾਂ ਦੁਪੱਟੇ ਤੋਂ ਮਸਲੀਨ ਦੇ ਸੂਟ ਜੇ ਬਹੁਤ ਸੋਹਣੇ। ਤੇ ਇਹ ਸੋਹਣਾ ਜਿਹਾ ਕਲਰ ਆ ਗਿਆ ਫਰੋਜੀ, ਵੇਖ ਸਕਦੇ ਜੇ ਤੁਸੀਂ ਕਿੰਨਾ ਘੈਂਟ ਡਿਜ਼ਾਈਨ ਹੈ ਤੇ ਇਹ ਡਿਜ਼ਾਈਨ ਨੂੰ ਤੁਸੀਂ ਬੜਾ ਪਿਆਰ ਦਿੱਤਾ ਸੀ। ਇਹ ਡਿਜ਼ਾਈਨ ਕੀਤਾ ਰੀਸਟਾਕ, ਰੇਟ ਆ ਗਿਆ ਪੰਜ ਸੌ ਪੰਤਾਲੀ ਰੁਪਈਏ, ਦੋ ਸੂਟ ਆਏ ਨੇ ਹਜ਼ਾਰ ਰੁਪਈਏ ਦੇ ਸਿਰਫ। ਤੇ ਆਹ ਸੋਹਣਾ ਜਿਹਾ ਸੂਟ ਆ ਗਿਆ ਕਰੇਪ ਸਿਲਕ ਤੇ। ਕਰੇਪ ਸਿਲਕ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ। ਇਹਦੇ ਵਿੱਚ ਤਿੰਨ ਚਾਰ ਆਪਣੇ ਕੋਲ ਕਲਰ ਆਏ ਆ ਕਰੇਪ ਸਿਲਕ ਦੇ ਉੱਤੇ। ਸਿੰਧੀ ਬੂਟੀ ਦਾ ਸੂਟ ਆ ਬਹੁਤ ਜ਼ਿਆਦਾ ਸੋਹਣਾ ਬਿਨਾਂ ਦੁਪੱਟੇ ਤੋਂ।
ਤੇ ਇਹ ਵੀ ਸੋਹਣਾ ਜਿਹਾ ਡਿਜ਼ਾਈਨ ਤੁਹਾਨੂੰ ਮਿਲ ਜਾਣਾ ਸਿੰਧੀ ਬੂਟੀ ਦੇ ਉੱਤੇ, ਜਿਹਦਾ ਫੈਬਰਿਕ ਆ ਜਾਣਾ ਕਰੇਪ ਸਿਲਕ ਦਾ। ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਇਹਦਾ ਵੀ ਰੇਟ ਤੁਹਾਨੂੰ ਦੇ ਦੂੰਗਾ ਮੈਂ ਪੰਜ ਸੌ ਪੰਤਾਲੀ ਰੁਪਏ। ਦੋ ਸੂਟ ਹਜ਼ਾਰ ਰੁਪਏ ਦੇ ਮਿਲ ਜਾਣੇ ਤੁਹਾਨੂੰ। ਲਓ ਜੀ, ਕਲਰ ਆ ਗਿਆ ਵਾਈਨ, ਬਹੁਤ ਸੋਹਣੀ ਸ਼ੇਡ ਜੇ ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਰੇਟ ਸਿਰਫ ਪੰਜ ਸੌ ਪੰਤਾਲੀ ਰੁਪਏ। ਤੇ ਵੀਡੀਓ ਨਾ ਮੈਂ ਜ਼ਿਆਦਾ ਲੰਬੀ ਨਹੀਂ ਖਿੱਚਣੀ, ਮੈਂ ਛੇਤੀ ਖਤਮ ਕਰ ਦੇਣੀ ਆ, ਕਿਉਂਕਿ ਮੈਨੂੰ ਪਤਾ ਤੁਸੀਂ ਸਾਰਿਆਂ ਜਣਿਆਂ ਨੇ ਗੁਰਦੁਆਰਾ ਸਾਹਿਬ ਜਾਣਾ, ਗੁਰਪੁਰਬ ਤੇ ਜਾਣਾ ਆ। ਤੇ ਸੋ ਇਹ ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਲੈ ਕੇ ਜਾਊਂਗਾ, ਛੋਟੀ ਵੀਡੀਓ ਰਹੂਗੀ। ਤੇ ਤੁਸੀਂ ਵੀ ਦਰਸ਼ਨ ਮੇਲੇ ਕਰੋ ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਕਰੋ ਦਰਸ਼ਨ ਮੇਲੇ ਦੇ ਨਾਲੇ ਸੋਹਣੇ ਸੋਹਣੇ ਸੂਟ ਲਓ। ਰੇਟ ਪੰਜ ਸੌ ਪੰਤਾਲੀ ਰੁਪਏ। ਅੱਗੇ ਆ ਗਿਆ ਸ਼ਿਮਰ ਦੇ ਉੱਤੇ ਸਿੰਧੀ ਬੂਟੀ ਦਾ ਡਿਜ਼ਾਈਨ ਜੇ, ਬੜਾ ਜ਼ਿਆਦਾ ਸੋਹਣਾ ਤੇ ਟ੍ਰੈਂਡਿੰਗ ਡਿਜ਼ਾਈਨ ਆ। ਤੇ ਤੁਹਾਨੂੰ ਨਾ ਗਰਮ ਸੂਟਾਂ ਦੇ ਉੱਤੇ ਵੀ ਆਪਾਂ ਸਿੰਧੀ ਬੂਟੀ ਦੇ ਡਿਜ਼ਾਈਨ ਬਹੁਤ ਸਾਰੇ ਦੇਵਾਂਗੇ, ਜਿਹੜੇ ਆਪਣੇ ਰੈਡੀ ਹੋਣ ਗਏ ਆ, ਅਗਲੇ ਹਫਤੇ ਲਾਂਚ ਹੋ ਜਾਣੇ ਉਹ ਵੀ। ਰੇਟ ਆਉਣਾ ਉਹਨਾਂ ਦਾ ਵੀ ਸੇਮ ਸੇਮ ਹੀ ਲਗਭਗ ਆਊਗਾ, ਥੋੜਾ ਬਹੁਤਾ ਉੱਨੀ ਇੱਕੀ ਫਰਕ ਆਊਗਾ। ਆ ਲਓ ਜੀ, ਇਹ ਵੀ ਪਿਆਰਾ ਜਿਹਾ ਸੂਟ ਆ ਗਿਆ ਜੇ। ਇਹਦੇ ਵਿੱਚ ਬਾਜੂ ਵਰਕ ਐਡ ਰਹਿਣਾ ਜੇ। ਜਿਹੜੇ ਇਸ ਤੋਂ ਪਹਿਲਾਂ ਤੁਸੀਂ ਹੁਣ ਤੱਕ ਵੇਖ ਹਟੇ ਜੇ, ਉਹਨਾਂ ਦੇ ਵਿੱਚ ਬਾਜੂ ਵਰਕ ਐਡ ਨਹੀਂ ਸੀ। ਹੁਣ ਅੱਗੇ ਜਿੰਨੇ ਆਉਣੇ ਆ ਤਕਰੀਬਨ ਸਾਰੇ ਬਾਜੂ ਵਰਕ ਐਡ ਹੀ ਆਊਗਾ। ਜਿਨ੍ਹਾਂ ਦਾ ਰੇਟ ਸੀਗਾ ਛੇ ਸੌ ਪੰਤਾਲੀ ਰੁਪਏ, ਪਰ ਹੁਣ ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ ਪੰਜ ਸੌ ਪੰਤਾਲੀ ਦੇ ਵਿੱਚ। ਮਸਲੀਨ ਦੇ ਸੂਟ ਨੇ ਸੋਹਣੇ ਸੋਹਣੇ। ਤੇ ਆਹ ਲਓ ਜੀ, ਚੈੱਕ ਕਰਿਓ ਜੀ, ਬਹੁਤ ਸੋਹਣਾ ਸੂਟ ਜੇ। ਬਿਨਾਂ ਦੁਪੱਟੇ ਤੋਂ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਰੇਟ ਆਉਣਾ ਜੇ ਪੰਜ ਸੌ ਪੰਤਾਲੀ ਸਿੰਗਲ ਦਾ। ਦੋ ਸੂਟ ਬੁੱਕ ਕਰਦੇ ਜੇ ਹਜ਼ਾਰ ਰੁਪਏ ਦੇ ਤੇ ਚਾਰ ਸੂਟ ਬੁੱਕ ਕਰ ਲਿਓ ਉੱਨੀ ਸੌ ਰੁਪਏ ਦੇ ਵਿੱਚ ਜੀ ਸਿਰਫ। ਬਿਨਾਂ ਦੁਪੱਟੇ ਤੋਂ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ। ਰੇਟ ਆ ਗਿਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ ਪੰਜ ਸੌ ਪੰਤਾਲੀ ਦਾ। ਤੇ ਇਹ ਸੂਟ ਆ ਗਿਆ ਜੇ ਮਸਲੀਨ ਦੇ ਉੱਤੇ, ਕਲਰ ਦਾ ਮਾਈਨਰ ਜਿਹਾ ਫਰਕ ਆਉਂਦਾ ਜੇ, ਆਲਮੋਸਟ ਸੇਮ ਸੇਮ ਜਿਹਾ ਹੀ ਹੈ ਕਲਰ, ਥੋੜਾ ਜਿਹਾ ਫਰਕ ਆਉਂਦਾ ਜੇ ਲਾਈਟਾਂ ਕਰਕੇ। ਤੇ ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਆਹ ਕਲਰ ਜੇ ਓਰੀਜਨਲ ਇਹਦਾ, ਚੈੱਕ ਕਰ ਲਿਓ ਜੀ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਅੱਗੇ ਆ ਗਿਆ ਜੇ ਕਲਰ ਰੈੱਡ, ਲਾਈਟ ਜਿਹਾ ਰੈੱਡ ਆ, ਵੀਡੀਓ 'ਚ ਤੁਹਾਨੂੰ ਡਾਰਕ ਦਿਖਦਾ ਆ। ਇਹ ਮੈਂ ਤੁਹਾਨੂੰ ਦਿਖਾ ਦੇਣਾ ਜੇ ਲਾਗੋਂ ਲੱਭ ਗਿਆ ਤੇ। ਹਾਂਜੀ, ਐਦਾਂ ਦਾ ਕਲਰ ਜਿਹਾ ਸੇਮ ਆ ਵਾਲਾ ਜਿਹੜਾ। ਠੀਕ ਹੈ ਜੀ, ਸ਼ਿਪਿੰਗ ਫ੍ਰੀ ਜੇ ਇਹਦੇ ਵਿੱਚ ਵੀ। ਤੇ ਇਹ ਵੀ ਤੁਸੀਂ ਬਾਜੂ ਵਰਕ ਲੈ ਸਕਦੇ ਜੇ ਨਾਲ, ਤੇ ਨਾਲ ਇਹਦੇ ਸਾਰਾ ਪੈਨਲ ਵਰਕ। ਤੇ ਆ ਵੀ ਸੋਹਣਾ ਜਿਹਾ ਕਲਰ ਆ ਗਿਆ ਮਹਿੰਦੀ ਸ਼ੇਡ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਕਲਰ ਮਾਈਨਰ ਜਿਹਾ ਚੇਂਜ ਜੇ, ਸ਼ਿਪਿੰਗ ਫ੍ਰੀ ਜੇ, ਰੇਟ ਸਿਰਫ ਉਹੀ ਪੰਜ ਸੌ ਪੰਤਾਲੀ ਰੁਪਏ। ਤੇ ਆਹ ਕਲਰ ਜੇ ਸੂਟ ਦਾ, ਰੇਟ ਹੈਗਾ ਜੇ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਦੋ ਸੂਟ ਹਜ਼ਾਰ ਰੁਪਏ ਦੇ ਜਿਹਦੇ ਆਫਰ ਦੇ ਵਿੱਚ ਚਾਰ ਸੂਟ ਦੇ ਰਿਹਾ ਤੁਹਾਨੂੰ ਮੈਂ ਉੱਨੀ ਸੌ ਰੁਪਏ ਦੇ ਵਿੱਚ। ਆ ਵੀ ਸੋਹਣਾ ਜਿਹਾ ਕਲਰ ਆ ਗਿਆ ਫਰੋਜੀ, ਰੇਟ ਇਹਦਾ ਵੀ ਸੇਮ ਤੇ ਵਰਕ ਵੀ ਸੇਮ, ਬਾਜੂ ਵਰਕ ਐਡ ਰਹੂਗਾ ਨਾਲ ਇਹਨਾਂ ਦੇ। ਤੇ ਆ ਵੀ ਸੇਮ ਓਰੀਜਨਲ ਕਲਰ ਆ ਗਿਆ ਜੇ ਵੀਡੀਓ ਵਾਲਾ, ਇਹ ਵੀ ਤੁਸੀਂ ਬੁੱਕ ਕਰ ਲਿਓ। ਫਰੰਟ ਵਰਕ ਜੇ, ਨਾਲ ਇਹਦੇ ਬਾਵਾਂ ਦਾ ਵਰਕ ਜੇ, ਬਾਜੂ ਜਾਂ ਬਾਟਮ ਕੁਝ ਵੀ ਇੱਕ ਚੀਜ਼ ਤੁਸੀਂ ਬਣਾ ਸਕਦੇ ਜੇ। ਤੇ ਅੱਗੇ ਆ ਗਿਆ ਜੇ ਬਹੁਤ ਸੋਹਣਾ ਸੂਟ ਆ ਗਿਆ ਇਹਦੇ ਚਾਕਲੇਟ ਦੇ ਉੱਤੇ, ਚਾਕਲੇਟ ਮਸਲੀਨ ਦੇ ਉੱਤੇ ਆ ਗਿਆ ਸੂਟ, ਰੇਟ ਉਹੀ same, shipping free all over India ਦੇ ਵਿੱਚ। ਤੇ ਆ ਜੇ ਲਾਸਟ ਸੂਟ ਵੀਡੀਓ ਦਾ, ਲਾਸਟ ਸੂਟ ਜੇ ਵੀਡੀਓ ਦਾ, ਕਲਰ ਦਾ ਫਰਕ ਜੇ ਥੋੜਾ ਜਿਹਾ, ਇਹ ਵੀ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਜੇ ਆ ਗਿਆ ਕਲਰ ਤੇ ਵੀ ਦੇ ਦੂੰਗਾ ਤੁਹਾਨੂੰ ਮੈਂ। ਹਾਂਜੀ, ਆਹ ਕਲਰ ਜੇ ਓਰੀਜਨਲ ਇਹਦਾ ਸੂਟ ਦਾ, ਤੇ ਆਹ ਥੱਲੇ ਇਹਦੇ ਬਾਜੂ ਵਰਕ ਜੇ।
ਆ ਲਓ ਜੀ, ਆਹ ਕਲਰ ਰੀਜਨਲ ਇਹੀ ਜੇ। ਅੱਗੇ ਆ ਗਿਆ ਬਾਜੂ ਵਰਕ, ਸਾਹਮਣੇ ਤੇ ਆ ਗਿਆ ਫਰੰਟ ਵਰਕ। ਤੇ ਇਹ ਸੋਹਣਾ ਜਿਹਾ ਸੂਟ ਤੇ ਇਹ ਛੋਟੀ ਜੀ ਵੀਡੀਓ ਬਸ ਇੰਨੇ ਕੁ ਸੂਟਾਂ ਦੀ ਆ। ਜਲਦੀ ਜਲਦੀ ਬੁੱਕ ਕਰਿਓ, ਰੀਸਟਾਕ ਕਰਤੇ ਤੁਹਾਡੇ ਵਾਸਤੇ ਆਪਾਂ ਸਿੰਦੀ ਬੂਟੀ ਦੇ ਸੂਟ। ਤੇ ਇਸ ਤੋਂ ਬਾਅਦ ਜਿੱਦਾਂ ਹੁਣ ਅੱਜ ਤੁਹਾਨੂੰ ਪਤਾ ਅੱਜ ਹੀ ਮੌਸਮ ਚੇਂਜ ਹੋ ਗਿਆ ਆ, ਜਿਹਦੇ ਵਿੱਚ ਤੁਹਾਨੂੰ ਆਪਾਂ ਗਰਮ ਸੂਟ ਦੇ ਦੇਣੇ ਆ। ਵੈਲਵਟ ਦੇ ਸੂਟ ਬਹੁਤ ਸੋਹਣੇ ਸੋਹਣੇ ਆ ਗਏ ਆ। ਤੇ ਇਧਰ ਆਪਣੇ ਕੋਲ ਆ ਗਿਆ ਪਾਰਟੀ ਵੇਅਰ ਕਲੈਕਸ਼ਨ ਆ ਗਈ ਬਹੁਤ ਸੋਹਣੀ ਇਹਨਾਂ ਦੇ ਵਿੱਚ ਵੀ, ਇਹ ਵੀ ਇਧਰੋਂ ਵੀ। ਤੇ ਆਹ ਬੈਗਾਂ ਵਾਲੇ ਸੂਟ ਜਿਹੜੇ ਸਰਦੀਆਂ 'ਚ ਪਾਈਦੇ ਆ, ਉਹ ਵੀ ਆ ਗਏ ਸੋਹਣੇ ਸੋਹਣੇ। ਤੇ ਆਹ ਸੂਟ ਸੱਚ ਆਪਣੇ ਪਸ਼ਮੀਨਾ ਸਿਲਕ ਦੇ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ, ਇਹ ਆਪਾਂ ਤੁਹਾਡੇ ਵਾਸਤੇ ਇੱਕੇ ਕਲਰ ਦੇ ਉੱਤੇ ਰੈਡੀ ਕਰਾਤੇ, ਵਾਈਨ ਦੇ ਉੱਤੇ ਹੁਣ, ਸੌਰੀ, ਰੈੱਡ ਮੈਰੂਨ ਦੇ ਉੱਤੇ। ਆ ਲਓ ਜੀ, ਚੈੱਕ ਕਰਿਓ, ਡਿਜ਼ਾਈਨ ਇੱਕ ਆਹ ਬਣ ਕੇ ਆਇਆ ਜਿਹਦੇ ਵਿੱਚ ਤੇ ਇੱਕ ਆਹ ਡਿਜ਼ਾਈਨ ਆਇਆ ਜਿਹਦੇ ਵਿੱਚ ਹੁਣ। ਤੇ ਜਿਹੜੇ ਇਹ ਤੋਂ ਪਹਿਲਾਂ ਤੁਸੀਂ ਦੋ ਕੁ ਦਿਨ ਪਹਿਲਾਂ ਵੀਡੀਓ 'ਚ ਵੇਖੇ ਸੀ ਨਾ, ਉਹ ਡਿਜ਼ਾਈਨ ਖਤਮ ਹੋ ਗਏ ਆ। ਤੇ ਆਹ ਫਿਲਹਾਲ ਡਿਜ਼ਾਈਨ ਜਿਹੜੇ ਜੇ, ਇਹ ਆਪਣੇ ਕੋਲ ਤਿੰਨ ਡਿਜ਼ਾਈਨ ਅਵੇਲੇਬਲ ਹੈ ਇਹਦੇ ਵਿੱਚ। ਰੇਟ ਇਹਦਾ ਆਉਣਾ ਸੀਗਾ ਦੋ ਹਜ਼ਾਰ ਰੁਪਈਆ ਬਿਨਾਂ ਦੁਪੱਟੇ ਤੋਂ। ਤੇ ਬਾਕੀ ਅਗਲੀ ਕਲੈਕਸ਼ਨ ਤੁਹਾਨੂੰ ਫੇਰ ਦਿਖਾਉਣਾ ਆ ਤੇ ਬਾਕੀ ਫੇਰ ਮਿਲਾਂਗੇ ਤੁਹਾਨੂੰ ਆਪਣਾ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲਓ ਜੀ, ਵੀਡੀਓ ਆਪਾਂ ਤੁਹਾਨੂੰ ਦੇਤੀ ਆ ਸੋਹਣੇ ਸੂਟਾਂ ਦੀ ਤੇ ਤੁਸੀਂ ਜਲਦੀ ਜਲਦੀ ਹੁਣ ਇਹਨੂੰ ਨਾ ਆਪਣੇ ਨੰਬਰ ਜਿਹੜੇ ਆ, ਨੰਬਰ ਨਹੀਂ, ਮੀਨਸ ਕਿ ਮੇਰਾ ਨੰਬਰ WhatsApp ਦਾ ਜਿਹੜਾ ਉੱਪਰ ਚੱਲਣ ਡਿਆ ਆ, ਤੇ ਉੱਤੇ ਤੁਸੀਂ ਆਰਡਰ ਬੁੱਕ ਕਰਨੇ ਆ ਆਪਣੇ। ਸ਼ਿਪਿੰਗ ਫ੍ਰੀ ਦੇ ਵਿੱਚ ਦਿੱਤੇ ਤੁਹਾਨੂੰ ਸਾਰੇ ਸੂਟ ਆਪਾਂ। ਆਫਰ ਸੋਹਣੀ ਜੀ ਵੀ ਤੁਹਾਨੂੰ ਦੇਤੀ ਆ, ਤੁਸੀਂ ਸੋਹਣੀ ਲਈ ਆ। ਸੋ ਹੁਣ ਲੇਟ ਨਾ ਆਇਓ, ਜਲਦੀ ਜਲਦੀ ਬੁੱਕ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਫਿਰ ਤੋਂ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਤੇ ਬਾਬਾ ਨਾਨਕ ਹਰ ਘਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਫਿਰ ਇੱਕ ਵਾਰੀ ਤੁਹਾਨੂੰ ਬਹੁਤ ਸਾਰੀਆਂ ਗੁਰਪੁਰਬ ਦੀਆਂ ਵਧਾਈਆਂ ਜੀ। ਤੇ ਫਿਰ ਆਪਾਂ ਹੁਣ ਇੱਥੇ ਕਰਦੇ ਹਾਂ ਸਮਾਪਤੀ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।